ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ। ਪਹੁੰਚੇ ਅੱਜ ਮੋਗਾ ਟਰੈਕਟਰ ਮੰਡੀ ਤੇ ਜੀ। ਇਹ ਮੰਡੀ ਹਰ ਐਤਵਾਰ ਟਰੈਕਟਰ ਮੰਡੀ ਲੱਗਦੀ ਹੈ ਜੀ। ਇਹ ਮੋਗੇ ਚੌਂਕ ਵਿੱਚ ਟਰੈਕਟਰ ਮੰਡੀ ਲੱਗਦੀ ਹੈ ਜੀ। ਆਹ ਵਾਲੀ ਸੜਕ ਤਾਂ ਮੋਗੇ ਬੱਸ ਸਟੈਂਡ ਨੂੰ ਚਲੀ ਜਾਂਦੀ ਹੈ ਜੀ। ਆਹ ਵਾਲੀ ਸੜਕ ਬਰਨਾਲੇ ਨੂੰ ਚਲੀ ਜਾਂਦੀ ਹੈ ਜੀ। ਆਹ ਵਾਲੀ ਸੜਕ ਲੁਧਿਆਣੇ ਨੂੰ ਚਲੀ ਜਾਂਦੀ ਹੈ ਜੀ। ਆਹ ਵਾਲੀ ਸੜਕ ਅੰਮ੍ਰਿਤਸਰ ਨੂੰ ਚਲੀ ਜਾਂਦੀ ਹੈ ਜੀ। ਵੀਡੀਓ ਨੂੰ ਵੱਧ ਤੋਂ ਵੱਧ ਦੇਖਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਅਤੇ ਪੇਜ ਮਾਨ ਕਾਲੇ ਨੂੰ ਫੋਲੋ ਕਰਿਓ। ਅੱਜ ਅਸੀਂ ਤੁਹਾਨੂੰ ਟਰੈਕਟਰਾਂ ਦੇ ਮਾਡਲ ਅਤੇ ਭਾਅ ਬਾਰੇ ਜਾਣਕਾਰੀ ਸਾਂਝੀ ਕਰਾਂਗੇ। ਆਓ ਦੇਖੀਏ। ਇਹ ਸੋਨਾਲੀਕਾ ਸੱਤ ਸੌ ਪੰਜਾਹ D I ਸੱਤ ਸੌ ਪੰਜਾਹ R X ਜੀ, ਪਾਵਰ ਸਟੀਅਰਿੰਗ ਹੈ ਜੀ, ਸਾਈਡ ਗੇਅਰ ਹੈ ਜੀ, ਵਧੀਆ ਹੈਵੀ ਬੰਪਰ ਲੱਗਿਆ ਹੋਇਆ ਜੀ। ਪਿਛਲੇ ਟਾਇਰ ਜੇ ਚੌਦਾਂ ਦੇ ਨੇ ਜੀ, ਮੂਹਰਲੇ ਸੱਤ ਪੰਜਾਹ ਸੋਲਾਂ ਦੇ ਨੇ ਜੀ। ਕੀ ਨਾਮ ਹੈ ਜੀ ਬੱਬਾ ਜੀ ਆਪਣਾ? ਕੀ ਨਾਮ ਹੈ ਜੀ?
ਕਰਨੈਲ ਸਿੰਘ ਜੀ।
ਆਪਣਾ ਮੋਬਾਈਲ ਨੰਬਰ ਕੀ ਹੈ ਜੀ?
ਚੁਰਾਨਵੇਂ ਛੇ ਛੱਤੀ ਵੀਹ ਸੱਤ ਉਨਤਾਲੀ।
ਚੁਰਾਨਵੇਂ ਛੇ ਛੱਤੀ ਵੀਹ ਸੱਤ ਉਨਤਾਲੀ ਜੀ। ਪਿੰਡ ਕਿਹੜਾ ਜੀ?
ਪੰਜ ਗਰੇ ਖੁਰਦ।
ਪੰਜ ਗਰਾਈਆਂ ਖੁਰਦੀ, ਜ਼ਿਲ੍ਹਾ ਜੀ?
ਮੋਗਾ।
ਜ਼ਿਲ੍ਹਾ ਮੋਗਾ ਜੀ। ਇਹ ਤੋਂ ਇਲਾਵਾ ਹੋਰ ਵੀ ਟਰੈਕਟਰ ਵਿਕੇ ਹੋਏ? ਹੋਰ ਵੀ ਟਰੈਕਟਰ ਹੈ ਜੀ ਆਪਣੇ ਲਵੇ?
ਹੈਂ?
ਆਹੀ ਟਰੈਕਟਰ ਹੈ ਜੀ?
ਉਹ ਖੜਾ ਡੀ ਦੋ ਸੌ ਪੈਂਹਠ।
ਦੋ ਸੌ ਪੈਂਹਠ ਜੀ। ਇਹ ਟਰੈਕਟਰ ਹੈ ਜੀ, ਮੰਨ ਲਾ ਤੇਰਾਂ ਮਾਡਲ ਹੈ ਜੀ, ਚਾਰ ਲੱਖ ਡਿਮਾਂਡ ਹੈ ਜੀ। ਟਾਇਰਾਂ ਦੀ ਕੰਡੀਸ਼ਨ ਚੈੱਕ ਕਰ ਲਓ ਜੀ। ਬਾਬੇ ਨੇ ਮੋਬਾਈਲ ਨੰਬਰ ਵਿੱਚ ਬੋਲਤਾ ਜੀ। ਨਾਲ ਖੜਾ ਜੀ ਸੱਠ ਪਚਵੰਜਾ ਫਾਰਮ ਟਰੈਕ ਸੁਪਰ ਮੈਕਸ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। ਹੁੱਡ ਵਾਲੀ ਛੱਤ ਲੱਗੀ ਹੋਈ ਹੈ ਜੀ। ਟਾਇਰ ਪਿਛਲੇ ਹੈਗੇ ਨੇ ਪੰਜਾਹ ਪੈਸੇ, ਮੂਹਰਲੇ ਪੰਜਾਹ ਪੈਸੇ। ਪਾਵਰ ਸਟੀਅਰਿੰਗ ਹੈ ਜੀ, ਸੈਂਟਰ ਗੇਅਰ ਹੈ। ਸੱਠ ਪਚਵੰਜਾ ਜੀ, ਪੰਜਾਬ ਪੰਜਾਬ ਨੰਬਰ ਟਰੈਕਟਰ ਹੈ ਜੀ। ਚੌਦਾਂ ਮਾਡਲ ਹੈ ਜੀ। ਮੋਗਾ ਟਰੈਕਟਰ ਮੰਡੀ 'ਚ ਟਰੈਕਟਰ ਹੈ ਜੀ ਇਹ। ਚੌਦਾਂ ਮਾਡਲ, ਚਾਰ ਲੱਖ ਪੰਜਾਹ ਹਜ਼ਾਰ ਰੁਪਏ ਦੀ ਡਿਮਾਂਡ ਹੈ ਜੀ। ਨਾਲ ਖੜਾ ਜੀ ਸੋਨਾਲੀਕਾ ਡੀ I ਸੱਠ ਆਰ ਐਕਸ ਜੀ, ਪਾਵਰ ਸਟੀਅਰਿੰਗ ਜੀ, ਸਾਈਡ ਗੇਅਰ, ਵਧੀਆ ਹੈਵੀ ਬੰਪਰ ਲੱਗਿਆ ਹੋਇਆ ਜੀ। ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ। H D M double distributor ਹੈ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਜੀ। ਕਿਹੜਾ ਪਿੰਡ ਬਾਈ ਜੀ? ਦੀਪਗੜ੍ਹ ਜੀ। ਆਪਣਾ ਮੋਬਾਈਲ ਨੰਬਰ ਕੀ ਹੈ ਜੀ? ਮੋਬਾਈਲ ਨੰਬਰ ਕੀ ਹੈ ਵੀਰੇ?
ਅਠਾਨਵੇਂ ਸੱਤ ਸੌ ਛੱਬੀ ਸੱਠ ਅੱਠ ਸੌ।
ਇੱਕ ਵਾਰੀ ਹੋਰ ਬੋਲ ਵੀਰੇ।
ਅਠਾਨਵੇਂ ਸੱਤ ਸੌ ਛੱਬੀ ਸੱਠ ਅੱਠ ਸੌ।
ਹਾਂਜੀ, ਇਹ ਬਾਈਆਂ ਸੋਨਾਲੀਕਾ ਟਰੈਕਟਰ ਜੀ, ਬਾਈਆਂ ਨਾਲ ਕੰਟੈਕਟ ਕਰਿਓ ਜੀ। ਹੁੱਡ ਵਾਲੀ ਛੱਤ ਲੱਗੀ ਹੋਈ ਹੈ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ, ਸਤਾਰਾਂ ਮਾਡਲ, ਪੰਜ ਲੱਖ ਪੰਜਾਹ ਹਜ਼ਾਰ ਰੁਪਏ ਦੀ ਡਿਮਾਂਡ ਹੈ ਜੀ। ਨਾਲ ਖੜਾ ਜੀ ਮਹਿੰਦਰਾ ਅਰਜਨ ਅਲਟਰਾ ਵਨ ਛੇ ਸੌ ਪੰਜ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਜੀ। ਪਿਛਲੇ ਟਾਇਰ ਬਿਲਕੁਲ ਘਸੇ ਹੋਏ ਨੇ ਜੀ, ਮੂਹਰਲੇ ਵੀ ਘਸੇ ਹੋਏ ਨੇ। ਸੈਂਟਰ ਗੇਅਰ ਹੈ ਜੀ, ਪਾਵਰ ਸਟੀਅਰਿੰਗ ਹੈ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ, ਪੀ ਬੀ ਉੱਨੀ, ਦੋ ਹਜ਼ਾਰ ਨੌ ਮਾਡਲ ਹੈ ਜੀ।
ਨੌ ਮਾਡਲ ਹੈ ਜੀ, ਦੋ ਲੱਖ ਨੱਬੇ ਹਜ਼ਾਰ ਡਿਮਾਂਡ ਹੈ ਜੀ ਇਹਦੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। ਨਾਲ ਖੜ੍ਹਾ ਜੀ ਜੌਂਡੀਅਰ ਇਕਵੰਜਾ ਜ਼ੀਰੋ ਤਿੰਨ ਜੀ, ਪਾਵਰ ਸਟੀਅਰਿੰਗ ਹੈ ਜੀ, ਸਾਈਡ ਗੇਅਰ, ਟਾਇਰ ਚਾਰੇ ਚੈੱਕ ਕਰ ਲਓ, ਗੁੱਡੀਅਰ ਦੇ ਟਾਇਰ ਨੇ ਜੀ, ਟਾਇਰ ਹੈਗੇ ਅੱਸੀ ਪੈਸੇ, ਹੁੱਡ ਵਾਲੀ ਛਾਤੀ ਲੱਗੀ ਹੋਈ ਹੈ ਜੀ, ਐਂਪ ਲੱਗਿਆ ਹੋਇਆ, ਹੈਵੀ ਬੰਪਰ ਹੈ ਜੀ। ਬਾਈਆਂ ਨੇ ਰੇਟ ਇਹਦੇ ਪਾਇਆ ਨਹੀਂ ਹਜੇ। ਨਾਲ ਖੜਾ ਜੀ ਮਹਿੰਦਰਾ ਚਾਰ ਸੌ ਪਝੱਤਰ ਡੀ I, tyre ਚਾਰੇ ਨਵੇਂ ਨੇ ਬਿਲਕੁਲ, ਸੈਂਟਰ ਗੇਅਰ ਹੈ ਜੀ, ਪਾਵਰ ਸਟੀਅਰਿੰਗ ਕਰਵਾਇਆ ਹੋਇਆ ਜੀ, ਮਹਿੰਦਰਾ ਪੰਜ ਸੌ ਪਝੱਤਰ ਡੀ I ਜੀ। ਨਾਲ ਖੜਾ ਜੀ ਸਵਰਾਜ ਸੱਤ ਸੌ ਪੈਂਤੀ ਐਫ ਈ ਜੀ, ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ, ਪੰਜਾਬ ਨੰਬਰ ਟਰੈਕਟਰ ਹੈ ਜੀ। ਪਿਛਲੇ ਟਾਇਰ ਬਿਲਕੁਲ ਨਵੇਂ ਨੇ ਜੀ, ਪੋਲੋ ਦੇ ਟਾਇਰ ਨੇ ਜੀ, ਮੂਹਰਲੇ ਟਾਇਰ ਹੈਗੇ ਨੇ ਪੰਜਾਹ ਪੈਸੇ, ਕੱਟਵੇਂ ਹਿੱਸੇ 'ਚ ਹੈ ਜੀ, ਸੈਂਟਰ ਗੇਅਰ, ਸੱਤ ਸੌ ਪੈਂਤੀ ਐਫ ਈ ਜੀ, ਦੋ ਹਜ਼ਾਰ ਮਾਡਲ ਹੈ ਜੀ, ਇੱਕ ਲੱਖ ਅਠਾਨਵੇਂ ਹਜ਼ਾਰ ਇਹਦੀ ਡਿਮਾਂਡ ਹੈ ਜੀ। ਨਾਲ ਖੜਾ ਜੀ ਸਵਰਾਜ ਅੱਠ ਸੌ ਪਚਵੰਜਾ ਜੀ, ਚੌਰਸ ਸੌ ਜੀ, ਪਿਛਲੇ ਟਾਇਰ ਬਿਲਕੁਲ ਨਵੇਂ ਨੇ ਜੀ, ਪਿਛਲੇ ਟਾਇਰ ਨੇ ਗੁੱਡੀਅਰ ਦੇ, ਮੂਹਰਲੇ ਟਾਇਰ ਘਸੇ ਹੋਏ ਨੇ ਥੋੜ੍ਹਾ ਜਿਹਾ, ਹੈਵੀ ਬੰਪਰ ਲੱਗਾ ਜੀ, ਪੰਜਾਬ ਨੰਬਰ ਟਰੈਕਟਰ ਹੈ ਜੀ, ਅਠਾਨਵੇਂ ਮਾਡਲ ਹੈ ਜੀ, ਦੋ ਲੱਖ ਚਾਲੀ ਹਜ਼ਾਰ ਇਹਦੀ ਡਿਮਾਂਡ ਹੈ ਜੀ। ਬਾਈ ਕਿਹੜਾ ਪਿੰਡ ਹੈ ਜੀ?
ਕਾਲਾ ਜੀ।
ਇਹ ਕਿੱਥੇ ਜੀ?
ਇਹ ਇੱਥੇ ਨਾਲ ਬਕੂਰੇ ਨਾਲ ਹੀ ਹੈ।
ਜ਼ਿਲ੍ਹਾ ਮੋਗਾ ਜੀ।
ਹਾਂ।
ਕੀ ਨਾਮ ਆ ਬਾਈ ਦਾ ਜੀ?
ਮਨਜੀਤ ਸਿੰਘ।
ਤੇ ਮੋਬਾਈਲ ਨੰਬਰ ਵੀਰੇ ਆਪਣਾ?
ਛਿਹੱਤਰ ਪੰਜ ਉਨਾਸੀ ਤੇਰਾਂ ਪੰਜ ਤਰਾਨਵੇਂ।
ਇੱਕ ਵਾਰੀ ਹੋਰ ਬੋਲ ਦਿਓ ਬਾਈ।
ਛਿਹੱਤਰ ਪੰਜ ਉਨਾਸੀ ਤੇਰਾਂ ਪੰਜ ਤਰਾਨਵੇਂ।
ਇਕੱਲਾ ਟਰੈਕਟਰ ਵੀ ਵਿਕਾਊਗਾ ਬਾਈ ਆਪਣਾ?
ਆਹ ਵੀ ਵਿਕਾਊ ਉਹ ਵੀ ਹੈ।
ਇਹ ਦੋਨੇ ਟਰੈਕਟਰ ਬਾਈਆਂ ਦੇ ਨੇ ਜੀ, ਸੱਤ ਸੌ ਪੈਂਤੀ ਬਾਈ ਦਾ ਜੀ, ਅੱਠ ਸੌ ਪਚਵੰਜਾ ਵੀ ਜੀ। ਇਹ ਬਾਈ ਨਾਲ ਕੰਟੈਕਟ ਕਰਿਓ ਜੀ। ਨਾਲ ਖੜਾ ਜੀ ਮਹਿੰਦਰਾ ਦੋ ਸੌ ਪੈਂਹਠ ਡੀ I ਜੀ, ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਜੀ। ਮੂਹਰਲੇ ਟਾਇਰ ਨੇ ਗੁੱਡੀਅਰ ਦੇ ਜੀ, ਪਿਛਲੇ ਜੇ ਕੇ ਦੇ ਨੇ ਜੀ, ਪੰਜਾਬ ਨੰਬਰ ਟਰੈਕਟਰ ਹੈ ਜੀ ਇਹ, ਪੰਜਾਬ ਨੰਬਰ ਹੈ ਜੀ, ਅਠਾਨਵੇਂ ਮਾਡਲ ਹੈ ਜੀ, ਇੱਕ ਲੱਖ ਬਿਆਸੀ ਹਜ਼ਾਰ ਰੁਪਏ ਇਹਦੀ ਡਿਮਾਂਡ ਹੈ ਜੀ। ਨਾਲ ਖੜਾ ਸਵਰਾਜ ਅੱਠ ਸੌ ਪਚਵੰਜਾ ਐਫ ਈ ਜੀ, four star, reverse P T O, power steering, centre gear, double distributor, heavy bumper. ਮੂਹਰਲੇ tyre ਹੈਗੇ ਨੇ ਬਾਈ ਦੇ ਪੰਜਾਹ ਪੈਸੇ, ਐਮ ਆਰ ਐਫ ਦੇ ਟਾਇਰ ਨੇ ਜੀ, ਪਿਛਲੇ ਟਾਇਰ ਬਿਲਕੁਲ ਨਵੇਂ ਨੇ ਜੀ। ਬਾਈ ਜੀ ਕਿਹੜਾ ਪਿੰਡ ਹੈ ਜੀ? ਹੈ ਜੀ ਦੋਧਰ ਜੀ। ਕਿਹੜਾ ਜ਼ਿਲ੍ਹਾ ਜੀ?
ਆਹੀ ਹੈ।
ਜ਼ਿਲ੍ਹਾ ਮੋਗਾ ਜੀ। ਮੋਬਾਈਲ ਨੰਬਰ ਜੀ?
ਲੋ ਜੀ, ਅੰਕਲ ਦਾ ਮੋਬਾਈਲ ਨੰਬਰ ਹੈ ਸਤਾਨਵੇਂ ਸੱਤ ਸੌ ਬਾਨਵੇਂ ਜੀ। ਅੱਗੇ ਜੀ? ਅੱਸੀ ਅੱਠ ਸੌ ਤੇਰਾਂ ਜੀ। ਕਿਰਲੋਸਕਰ ਦਾ ਇੰਜਨ ਹੈ ਜੀ ਇਹਦਾ, ਇੱਕ ਨੌ ਆ ਜੀ, ਪੰਦਰਾਂ ਮਾਡਲ, ਪੰਜ ਲੱਖ ਪੰਜਾਹ ਹਜ਼ਾਰ ਡਿਮਾਂਡ ਕਰੀ ਆ ਬਾਈਆਂ ਨੇ। ਪੰਜਾਬ ਨੰਬਰ ਹੈ ਜੀ। ਨਾਲ ਖੜਾ ਸੱਤ ਸੌ ਪੈਂਤੀ ਸਵਰਾਜ ਜੀ ਐਫ ਜੀ, ਟਾਇਰ ਚਾਰੇ ਘਸੇ ਹੋਏ ਨੇ ਜੀ, ਨੌਨ ਪਾਵਰ ਹੈ, ਸੈਂਟਰ ਗੇਅਰ ਹੈ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ। ਇਹ ਹੈ ਜੀ ਪਚਾਨਵੇਂ ਮਾਡਲ, ਇਹਦੀ ਡਿਮਾਂਡ ਹੈ ਜੀ ਇੱਕ ਲੱਖ ਅਠਾਈ ਹਜ਼ਾਰ ਜੀ। ਨਾਲ ਖੜਾ ਜੀ ਸੋਨਾਲੀਕਾ ਡੀ I ਸੱਠ ਆਰ ਐਕਸ ਜੀ, ਪਾਵਰ ਸਟੀਅਰਿੰਗ, ਸਾਈਡ ਗੇਅਰ ਜੀ। ਟਾਇਰ ਹੈਗੇ ਨੇ ਚਾਰੇ ਅੱਸੀ ਪੈਸੇ। ਪੰਜਾਬ ਨੰਬਰ ਟਰੈਕਟਰ ਹੈ ਜੀ, ਪੀ ਬੀ ਉਨੱਤੀ, ਚੌਦਾਂ ਮਾਡਲ ਹੈ ਜੀ ਇਹ। ਚਾਰ ਲੱਖ ਪੈਂਤੀ ਹਜ਼ਾਰ ਇਹਦੀ ਡਿਮਾਂਡ ਹੈ ਜੀ। Side gear, power steering, distributor, M R F ਦੇ ਟਾਇਰ ਨੇ ਜੀ। ਕਿਹੜਾ ਪਿੰਡ ਬਾਬਾ ਜੀ? ਪਿੰਡ ਬੁੱਟਰ, ਜ਼ਿਲ੍ਹਾ ਮੋਗਾ ਜੀ। ਆਪਣਾ ਮੋਬਾਈਲ ਨੰਬਰ ਕੀ ਹੈ ਜੀ?
ਮੈਂ ਉਹ ਭਰਾ ਦਾ ਉਹ ਖੜਾ।
ਠੀਕ ਹੈ ਜੀ। ਨਾਲ ਖੜਾ ਜੀ ਸਵਰਾਜ ਅੱਠ ਸੌ ਪਚਵੰਜਾ ਜੀ, ਕੱਟ ਮੇਸ ਜੀ, ਪੰਜਾਬ ਨੰਬਰ ਟਰੈਕਟਰ ਹੈ ਜੀ ਇਹ। ਟਾਇਰ ਪੀਸ ਚਾਰੇ ਬਿਲਕੁਲ ਨਵੇਂ ਨੇ ਜੀ, ਗੁੱਡੀਅਰ ਦੇ ਟਾਇਰ ਨੇ ਜੀ। ਚਾਰ ਮਾਡਲ ਟਰੈਕਟਰ ਹੈ ਜੀ ਇਹ। ਦੋ ਲੱਖ ਪਚਾਸੀ ਹਜ਼ਾਰ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। ਮੋਗਾ ਟਰੈਕਟਰ ਮੰਡੀ ਦੇ ਟਰੈਕਟਰ ਦਿਖਾਉਣੇ ਆ ਜੀ। ਸਵਰਾਜ ਨੌਂ ਸੌ ਤਰੇਹਠ ਐਫ ਜੀ, ਪੰਜ ਸਟਾਰ ਆ ਜੀ, ਫੋਰ ਬਾਈ ਫੋਰ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। ਪੰਜ ਸਟਾਰ, ਸਾਈਡ ਗੇਅਰ ਜੀ, ਪਾਵਰ ਸਟੀਅਰਿੰਗ, ਪੰਜਾਬ ਨੰਬਰ ਟਰੈਕਟਰ ਹੈ ਜੀ। ਐਮ ਆਰ ਐਫ ਦੇ ਟਾਇਰ ਨੇ ਜੀ। ਟਾਇਰਾਂ ਦੀ ਕੰਡੀਸ਼ਨ ਚੈੱਕ ਕਰ ਲਓ ਜੀ। ਹੈਵੀ ਬੰਪਰ ਲੱਗਿਆ ਹੋਇਆ ਜੀ। ਹੁੱਡ ਵਾਲੀ ਛਤਰੀ ਹੈ ਜੀ। ਐਂਪ ਲੱਗਿਆ ਹੋਇਆ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ ਇਹ। ਇਹ ਹੈ ਜੀ ਇੱਕੀ ਮਾਡਲ ਟਰੈਕਟਰ ਹੈ ਜੀ। ਨੌਂ ਲੱਖ ਨੱਬੇ ਹਜ਼ਾਰ ਡਿਮਾਂਡ ਆ ਜੀ। ਹੈਵੀ ਵੇਟ ਨੇ ਜੀ ਲੱਗੇ ਹੋਏ। ਨਾਲ ਬਈ ਹਲ ਨੇ ਪੰਦਰਾਂ, ਬਾਈਆਂ ਲਵੇ ਪੰਜ ਸੰਦ ਬਕਿਆਊ ਨੇ ਜੀ ਇਹ ਪੰਦਰਾਂ ਹਲ। ਇਹਨਾਂ ਦੀ ਡਿਮਾਂਡ ਆ ਜੀ ਬਵੰਜਾ ਹਜ਼ਾਰ। ਨਾਲ ਆ ਜੀ ਲੇਜ਼ਰ ਲੀਵਰ ਜੀ। ਇਹ ਹੈ ਜੀ ਤੇਈ ਮਾਡਲ, ਇਹ ਨਿਊ ਪੰਜਾਬ ਐਗਰੀਟੈਕ ਵਾਲਿਆਂ ਦਾ ਜੀ। ਇਹ ਤੇਈ ਮਾਡਲ ਹੈ, ਇਹਦੀ ਡਿਮਾਂਡ ਹੈ ਜੀ ਦੋ ਲੱਖ ਪਚਾਸੀ ਹਜ਼ਾਰ ਦੀ। ਕੰਡੀਸ਼ਨ ਚੈੱਕ ਕਰੋ ਜੀ। ਨਾਲ ਤੁਹਾਨੂੰ ਇੱਕ ਸਵਰਾਜ ਟਰੈਕਟਰ ਹੋਰ ਦਿਖਾਉਣੇ ਆ ਜੀ।
ਇਹ ਹੈ ਜੀ ਅੱਠ ਸੌ ਪਚਵੰਜਾ, ਪੰਜ ਸਟਾਰ ਹੈ ਜੀ, reverse P T O, power steering, side gear ਜੀ, ਡਬਲ ਡਿਸਟ੍ਰੀਬਿਊਟਰ ਹੈ ਜੀ। ਇਹ ਵੀ ਇਹ ਹੈ ਤੇਈ ਮਾਡਲ ਜੀ, ਉਹ ਇੱਕੀ ਮਾਡਲ ਸੀ, ਇਹ ਤੇਈ ਮਾਡਲ ਹੈ ਜੀ। ਟਾਇਰਾਂ ਦੀ ਕੰਡੀਸ਼ਨ ਚੈੱਕ ਕਰ ਲਓ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ, ਤੇਈ ਮਾਡਲ ਹੈ, ਸੱਤ ਲੱਖ ਨੱਬੇ ਹਜ਼ਾਰ ਡਿਮਾਂਡ ਹੈ ਜੀ। ਇੱਕ ਤੁਹਾਨੂੰ ਟਰਾਲੀ ਦਿਖਾਉਣੀ ਜੀ ਨਾਲ। ਇਹ ਹੈ ਜੀ ਚੌਦਾਂ ਸੱਤ ਦੀ ਟਰਾਲੀ ਜੀ। ਟਰਾਲੀ ਦੀ ਕੰਡੀਸ਼ਨ ਚੈੱਕ ਕਰੋ ਜੀ। ਟਾਇਰ ਚਾਰੇ ਨਵੇਂ ਨੇ ਜੀ ਬਿਲਕੁਲ, ਡਬਲ ਟਾਇਰ ਹੈ ਜੀ, ਵਧੀਆ ਬੈੱਡ ਲੱਗਿਆ ਹੋਇਆ ਜੀ। ਚੌਦਾਂ ਸੱਤ ਇਹਦੀ ਡਿਮਾਂਡ ਹੈ ਜੀ ਤਿੰਨ ਲੱਖ ਨੱਬੇ ਹਜ਼ਾਰ। ਬਾਈਆਂ ਦਾ ਕੰਟੈਕਟ ਨੰਬਰ ਤੁਹਾਨੂੰ ਦੱਸਦੇ ਹਾਂ ਜੀ। ਬਾਈ, ਕਿਹੜਾ ਪਿੰਡ ਆ?
ਪਿੰਡ ਕਾਲੇ ਜੀ।
ਪਿੰਡ ਕਾਲੇ ਕੇ?
ਹਾਂਜੀ, ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਜੀ।
ਹਾਂਜੀ।
ਆਪਣਾ ਮੋਬਾਈਲ ਨੰਬਰ ਕੀ ਹੈ ਜੀ?
ਸਤਾਨਵੇਂ ਡਬਲ ਜ਼ੀਰੋ ਡਬਲ ਜ਼ੀਰੋ ਇਕਿਆਸੀ ਬਵੰਜਾ।
ਹਾਂਜੀ। ਹਾਂਜੀ। ਠੀਕ ਹੈ ਜੀ, ਇੱਕ ਵਾਰੀ ਹੋਰ ਬੋਲ ਦਿਓ ਬਾਈ। ਹਾਂਜੀ।
ਸਤਾਨਵੇਂ ਡਬਲ ਜ਼ੀਰੋ ਡਬਲ ਜ਼ੀਰੋ ਇਕਿਆਸੀ ਬਵੰਜਾ ਜੀ।
ਇਸ ਤੋਂ ਇਲਾਵਾ ਹੋਰ ਵੀ ਕਿਹੜੇ ਸੰਦ ਵਿਕਾਊ ਨੇ ਬਈ ਆਪਣੇ ਘਰੇ?
ਘਰੇ ਹੈਗੇ ਜੀ ਛੇ ਸੱਤ ਸੰਦ ਹੋਰ ਆ ਜੀ।
ਉਹ ਕਿਹੜੇ ਕਿਹੜੇ?
ਫਾਰਮ ਟਰੈਕ ਸੱਠ ਟਰੈਕਟਰ ਆ ਜੀ, ਚਾਰ ਮਾਡਲ।
ਅੱਛਾ ਜੀ।
ਇੱਕ ਸਿੰਪਲ ਟਰਾਲੀ ਹੈ ਜੀ।
ਜਿਹੜਾ ਚਾਰ ਮਾਡਲ ਆ, ਉਹਦੀ ਕੀ ਡਿਮਾਂਡ ਹੈ ਜੀ?
ਉਹਦਾ ਦੋ ਪੰਤਾਲੀ ਜੀ।
ਦੋ ਪੰਤਾਲੀ ਜੀ। ਇਹ ਟਰਾਲੀ ਕਿਹੜੀ ਹੈ ਜੀ?
ਟਰਾਲੀ ਬਗੈਰ ਜ- ਜੈਕ ਤੋਂ ਹੌਲੀ ਟਰਾਲੀ ਹੈ ਜੀ।
ਬਗੈਰ ਜੈਕ ਤੋਂ ਵੀ?
ਹਾਂਜੀ।
ਉਹ ਮੰਨ ਲਓ ਵੀ ਗਿਆਰਾਂ ਛੇ ਹੋਊਗੀ।
ਟਰਾਲੀ ਪੁਰਾਣੀ ਹੈ ਜੀ।
ਅੱਛਾ ਜੀ।
ਹਾਂਜੀ ਹਾਂਜੀ।
ਉਹਦੀ ਕੀ ਡਿਮਾਂਡ ਹੈ ਜੀ?
ਉਹਦੀ ਹੈਗੀ ਪੈਂਹਠ ਹਜ਼ਾਰ ਰੁਪਏ।
ਉਹਦਾ ਪੈਂਹਠ ਹਜ਼ਾਰ ਰੁਪਇਆ। ਦਸ ਫੁੱਟ ਹੀ ਹੋਊ?
ਗਿਆਰਾਂ ਜੀ।
ਗਿਆਰਾਂ, ਗਿਆਰਾਂ ਛੇ। ਉਸ ਤੋਂ ਇਲਾਵਾ ਸੁਹਾਗਾ ਇੱਕ ਹੈ?
ਹਾਂਜੀ, ਇੱਕ ਸੁਹਾਗਾ ਜੀ, ਗਿਆਨੀਆਂ ਦਾ ਬਣਿਆ।
ਗਿਆਨੀਆਂ ਦਾ, ਬਰਨਾਲੇ ਵਾਲਾ?
ਬਰਨਾਲੇ ਦਾ, ਹਾਂਜੀ।
ਹਾਂਜੀ, ਉਹਦੀ ਡਿਮਾਂਡ ਕੀ ਹੈ ਜੀ?
ਉਹਦਾ ਪੈਂਤੀ ਹਜ਼ਾਰ ਰੁਪਏ।
ਲੋਹੇ ਦਾ ਜੀ?
ਹਾਂਜੀ, ਲੋਹੇ ਦਾ ਬਣਿਆ ਜੀ, ਟਾਇਰਾਂ ਵਾਲਾ।
ਉਸ ਤੋਂ ਇਲਾਵਾ ਹੋਰ ਵੀ ਹੈ ਕੋਈ?
ਹਾਂਜੀ, ਇੱਕ ਜਿੰਦਰਾ ਜੀ।
ਅੱਛਾ ਜੀ, ਕਿਹੜਾ ਜਿੰਦਰਾ ਜੀ?
ਆ ਵੱਟਾ ਪਾਉਣ ਵਾਲਾ।
ਵੱਟਾ ਪਾਉਣ ਵਾਲਾ ਜੀ?
ਹਾਂਜੀ ਹਾਂਜੀ।
ਤਵੀ ਵਾਲਾ ਕਿ ਦੂਸਰਾ ਜੀ?
ਨਹੀਂ, ਦੂਸਰਾ ਜੀ।
ਅੱਛਾ ਜੀ, ਉਹਦੀ ਕੀ ਡਿਮਾਂਡ ਹੈ ਜੀ?
ਉਹਦਾ ਅੱਠ ਹਜ਼ਾਰ ਰੁਪਏ।
ਉਹਦਾ ਅੱਠ ਹਜ਼ਾਰ ਰੁਪਏ। ਲੈ ਬਾਈਆਂ ਦਾ ਪਿੰਡ ਹੈ ਜੀ ਕਾਲੇ ਕੇ, ਜ਼ਿਲ੍ਹਾ ਬਾਘਾ ਪੁਰਾਣਾ ਜੀ।
ਹਾਂਜੀ ਹਾਂਜੀ।
ਬਾਈਆਂ ਨਾਲ ਕੰਟੈਕਟ ਕਰਿਓ, ਬਾਈਆਂ ਲਵੇ ਸੰਦ ਵਿਕਾਊ ਨੇ ਜੀ ਸਾਰੇ। ਇਹ ਸੰਦ ਕਿਉਂ ਵੇਚਦੇ ਵੀਰੇ?
ਇਹ ਤਾਂ ਆਪਾਂ ਲਏ ਸੀ ਬਈ ਯਾਰ, ਇਹ ਸੰਦ ਤਾਂ ਸਾਰੇ।
ਅੱਛਾ ਅੱਛਾ।
ਕਿਸੇ ਘਰੋਂ ਬੰਦਾ ਬਾਹਰ ਗਿਆ ਸੀਗਾ।
ਅੱਛਾ।
ਹਾਂ, ਇਹ ਤਾਂ ਆਪਾਂ ਵਪਾਰ ਵਾਸਤੇ ਲਏ ਆ।
ਅੱਛਾ, ਵਪਾਰ ਵਾਸਤੇ ਲਏ ਆ।
ਹਾਂਜੀ।
ਬਾਈ ਨੇ ਕਿਸੇ ਤੋਂ ਲਏ ਸੀ, ਬੰਦਾ ਬਾਹਰ ਗਿਆ ਹੋਇਆ ਜੀ। ਇਹ ਬੇ ਸਾਰੇ ਪਹਿਲੇ ਨਾਲ ਨੇ ਜੀ?
ਨਾ ਹੀ ਹੈ ਜੀ। ਦੋਵੇਂ ਟਰੈਕਟਰ ਪਹਿਲੇ ਨਾਲ।
ਉਹ ਕਿੰਨੇ ਘੰਟੇ ਚੱਲੇ ਜੀ?
ਉਹ ਚਾਰ ਸੌ ਘੰਟਾ ਚੱਲੇ।
ਉਹ ਚਾਰ ਸੌ ਘੰਟਾ ਹੈ ਜੀ।
ਇਹ ਨੌ ਸੌ ਘੰਟਾ ਚੱਲੇ।
ਇਹ ਨੌ ਸੌ ਘੰਟਾ, ਨੌ ਸੌ ਤਰੇਹਠ ਤਾਂ ਨੌ ਸੌ ਘੰਟਾ ਚੱਲੇ ਜੀ। ਅੱਠ ਸੌ ਪਚਵੰਜਾ ਜਿਹੜਾ ਉਹ ਚਾਰ ਸੌ ਘੰਟਾ ਚੱਲਿਆ ਜੀ। ਲੈ ਬਾਈਆਂ ਨਾਲ ਕੰਟੈਕਟ ਕਰਿਓ ਜੀ, ਮੋਬਾਈਲ ਨੰਬਰ ਤੁਹਾਨੂੰ ਦੱਸਤਾ ਜੀ। ਉਹ ਬਾਈ ਤੁਹਾਨੂੰ ਛੱਤੀ ਤੀਹ ਨਿਊ ਹਾਲੈਂਡ ਫੋਰ ਬਾਈ ਫੋਰ ਦਿਖਾਉਣੇ ਆ ਜੀ। ਦੇਖੋ ਜੀ, ਕੈਬਨ ਲੱਗਿਆ ਹੋਇਆ ਹੈਗਾ, ਪਲੱਸ ਆ ਜੀ ਇਹ, ਛੱਤੀ ਤੀਹ ਪਲੱਸ ਫੋਰ ਬਾਈ ਫੋਰ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ, ਕੈਬਨ ਲੱਗਿਆ ਹੋਇਆ, ਪੰਜਾਬ ਨੰਬਰ ਟਰੈਕਟਰ ਹੈ ਜੀ। ਪਿਛਲੇ ਟਾਇਰ ਨੇ ਇਹਦੇ ਜੀ ਸੋਲਾਂ ਨੌ ਅਠਾਈ ਦੇ, ਪੋਲੋ ਦੇ ਟਾਇਰ ਨੇ, ਮੂਹਰਲੇ ਐਮ ਆਰ ਐਫ ਦੇ ਨੇ ਜੀ।
ਹੈਵੀ ਬੰਪਰ ਹੈ, ਵੀਹ ਮਾਡਲ ਟਰੈਕਟਰ ਹੈ ਜੀ, ਸੱਤ ਲੱਖ ਪੰਤਾਲੀ ਹਜ਼ਾਰ ਇਹਦੀ ਡਿਮਾਂਡ ਹੈ ਜੀ। ਨਾਲ ਖੜਾ ਸਵਰਾਜ ਅੱਠ ਸੌ ਪਚਵੰਜਾ ਫੋਰ ਸਟਾਰ ਜੀ, ਰਿਵਰਸ ਪੀਟੀਓ, ਪਾਵਰ ਸਟੀਅਰਿੰਗ ਜੀ, ਸੈਂਟਰ ਗੇਅਰ, ਗੁੱਡੀਅਰ ਦੇ ਟਾਇਰ ਨੇ ਜੀ।
ਤੇਈ ਮਾਡਲ ਆ, ਚੌਥੀ ਇਹ ਸੱਚ ਚੌਦਾਂ ਇਹ ਤੇ ਆ ਵੀ ਪਵਾ
ਚੌਦਾਂ ਮਾਡਲ ਹੈ ਇਹ। ਚਾਰ ਲੱਖ ਪਚਾਨਵੇਂ ਹਜ਼ਾਰ ਇਹਦੀ ਡਿਮਾਂਡ ਹੈ ਜੀ। ਟੌਪ ਮਾਡਲ ਹੈ ਜੀ, ਟਾਇਰ ਨਾਲ ਦੇ ਨੇ ਜੀ। ਤੇ ਆਪਣਾ ਪਿੰਡ ਕਿਹੜਾ ਜੀ?
ਪਿੰਡ ਮੌੜ ਤੋਂ ਬਾਅਦ ਬਾਈ।
ਪਿੰਡ ਮੌੜ, ਜ਼ਿਲ੍ਹਾ ਜੀ?
ਜ਼ਿਲ੍ਹਾ ਮੋਗਾ ਜੀ, ਤਹਿਸੀਲ ਬਾਘਾ ਪੁਰਾਣਾ।
ਤਹਿਸੀਲ ਬਾਘਾ ਪੁਰਾਣਾ। ਮੋਬਾਈਲ ਨੰਬਰ ਬਾਈ?
ਚੁਰਾਨਵੇਂ ਛੇ ਸਤਵੰਜਾ ਜੀ।
ਚੁਰਾਨਵੇਂ ਛੇ ਸਤਵੰਜਾ ਜੀ।
ਚੌਦਾਂ ਛੇ ਸਤਾਰਾਂ ਬਾਈ।
ਚੌਦਾਂ ਛੇ ਸਤਾਰਾਂ। ਦੋਨੇ ਟਰੈਕਟਰ ਨੇ ਬਾਈ?
ਹਾਂ ਬਾਈ, ਸੋਲਾਂ ਸੌ ਘੰਟਾ ਹੀ ਚੱਲਿਆ ਵਾ ਬਾਈ ਟਰੈਕਟਰ ਇਹਨਾਂ ਨਾਲ।
ਆ ਪਚਵੰਜਾ ਜੀ?
ਹਾਂ, ਟੌਪ ਮਾਡਲ ਆ, ਡਿਸਟ੍ਰੀਬਿਊਟਰ ਵਾਲਾ।
ਟੌਪ ਮਾਡਲ ਹੈ ਜੀ, ਡਿਸਟ੍ਰੀਬਿਊਟਰ ਵਾਲਾ, ਸੋਲਾਂ ਸੌ ਘੰਟੇ ਚੱਲਿਆ ਹੋਇਆ ਟਰੈਕਟਰ ਹੈ ਜੀ ਅੱਠ ਸੌ ਪਚਵੰਜਾ ਜੀ। ਸਵਰਾਜ ਸੱਤ ਸੌ ਪੈਂਤੀ ਐਫ ਜੀ, ਟਾਇਰ ਦੇਖ ਲਓ ਜੀ, ਟਾਇਰ ਹੈਗੇ ਨੇ ਅੱਸੀ ਪੈਸੇ, ਨੌਨ ਪਾਵਰ ਹੈ ਜੀ, ਸੈਂਟਰ ਗੇਅਰ ਹੈ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। ਛਿਆਨਵੇਂ ਮਾਡਲ ਟਰੈਕਟਰ ਹੈ ਜੀ, ਪੰਜਾਬ ਨੰਬਰ ਹੈ, ਇੱਕ ਲੱਖ ਪੈਂਹਠ ਹਜ਼ਾਰ ਇਹਦਾ ਪ੍ਰਾਈਜ਼ ਹੈ ਜੀ। ਨਾਲ ਖੜਾ ਜੀ ਸਵਰਾਜ ਸੱਤ ਸੌ ਚੁਤਾਲੀ ਐਫ ਜੀ, ਕੱਟ ਮੇਸੇ 'ਚ, ਪੰਜਾਬ ਨੰਬਰ ਟਰੈਕਟਰ ਹੈ ਜੀ, ਨੌਨ ਪਾਵਰ ਹੈ ਜੀ, ਬਾਰਾਂ ਮਾਡਲ ਹੈ, ਚਾਰ ਲੱਖ ਪ੍ਰਾਈਜ਼ ਹੈ ਜੀ ਇਹਦਾ। ਥ੍ਰੀ ਸਟਾਰ ਹੈ ਜੀ, ਸੈਂਟਰ ਗੇਅਰ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। ਕਿਹੜਾ ਪਿੰਡ ਹੈ ਜੀ? ਅੱਛਾ ਜੀ, ਆਹ ਆਪਣਾ ਜੀ। ਆਹ ਖੜਾ ਜੀ ਸਵਰਾਜ ਅੱਠ ਸੌ ਪਚਵੰਜਾ ਐਫ ਜੀ, ਫਾਈਵ ਸਟਾਰ ਜੀ, ਰਿਵਰਸ ਪੀਟੀਓ, ਪਾਵਰ ਸਟੀਅਰਿੰਗ ਜੀ, ਸਾਈਡ ਗੇਅਰ, ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ। ਤੇਈ ਮਾਡਲ ਟਰੈਕਟਰ ਹੈ ਜੀ ਇਹ, ਤੇਈ ਮਾਡਲ ਹੈ ਜੀ, ਸੱਤ ਲੱਖ ਪਚਾਸੀ ਹਜ਼ਾਰ ਇਹਦਾ ਪ੍ਰਾਈਜ਼ ਹੈ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। ਕਿਹੜਾ ਪਿੰਡ ਹੈ ਜੀ? ਰਲਤੇ ਜੀ। ਜ਼ਿਲ੍ਹਾ ਜੀ? ਜ਼ਿਲ੍ਹਾ ਮੋਗਾ ਜੀ। ਮੋਬਾਈਲ ਨੰਬਰ ਕੀ ਹੈ ਜੀ?
ਚਲੋ ਬਾਈ, ਚਲੋ ਸਿੰਦਰ।
ਨੰਬਰ ਕੀ ਹੈ ਬਾਈ ਦਾ ਜੀ?
ਇਹਦਾ?
ਹਾਂਜੀ।
ਇਹਦਾ ਆਪਾਂ ਕੱਢ ਕੇ ਦੇਣਾ।
ਕਿੰਨੇ ਘੰਟੇ ਚੱਲਿਆ ਹੋਇਆ ਬਾਈ ਇਹ?
ਦੋ ਸੌ ਚੱਲਿਆ ਉਹ। ਕਿੰਨਾ ਚੱਲਿਆ ਸੀ? ਦੋ ਸੌ ਹੋਊਗਾ।
ਦੋ ਸੌ ਘੰਟੇ ਚੱਲਿਆ ਹੋਇਆ ਟਰੈਕਟਰ ਆ ਬਾਈ ਜੀ।
ਮਾੜਾ ਵੇਖ।
ਬਾਈਆਂ ਦਾ ਮੋਬਾਈਲ ਨੰਬਰ ਆ ਜੀ ਸਤਾਨਵੇਂ ਸੱਤ ਸੌ ਅਠਾਨਵੇਂ ਜੀ ਉਣਹੱਤਰ ਚਾਰ ਸੌ ਤੇਰਾਂ, ਸਤਾਨਵੇਂ ਸੱਤ ਸੌ ਅਠਾਨਵੇਂ ਉਣਹੱਤਰ ਚਾਰ ਸੌ ਤੇਰਾਂ ਜੀ।
ਵੇਖ ਜੀ।
ਸੌਰੀ ਬਾਈ, ਚਾਰ ਸੌ ਪੱਚੀ ਘੰਟੇ ਚੱਲਿਆ ਹੋਇਆ ਜੀ, ਕੁੱਲ ਚਾਰ ਸੌ ਪੱਚੀ ਘੰਟੇ ਚੱਲਿਆ ਜੀ। ਫਾਈਵ ਸਟਾਰ ਆ ਜੀ, ਅੱਠ ਸੌ ਪਚਵੰਜਾ ਟਰੈਕਟਰ ਦੇਖੋ ਜੀ, ਤੇਈ ਮਾਡਲ ਟਰੈਕਟਰ ਹੈ ਜੀ। ਨਾਲ ਖੜਾ ਜੀ ਮਹਿੰਦਰਾ ਦੋ ਸੌ ਪੈਂਹਠ ਡੀ I, hood ਵਾਲੀ ਛੱਤ ਲੱਗੀ ਹੋਈ ਹੈ ਜੀ, ਸੈਂਟਰ ਗੇਅਰ, ਨਾਨ ਪਾਵਰ, ਪਚਾਨਵੇਂ ਮਾਡਲ ਟਰੈਕਟਰ ਹੈ ਜੀ, ਇੱਕ ਲੱਖ ਪਚਵੰਜਾ ਹਜ਼ਾਰ ਇਹਦਾ ਪ੍ਰਾਈਜ਼ ਹੈ ਜੀ। ਨਾਲ ਖੜਾ ਜੀ ਸੱਤ ਸੌ ਪੈਂਤੀ ਐਫ ਜੀ, ਡਬਲ ਕਲੱਚ ਹੈ ਜੀ, ਛੇ ਝਰੀ ਜੀ, ਛੇ ਝਰੀਆਂ ਨਾਲ ਕਰਾਇਆ ਹੋਇਆ ਜੀ, ਸੈਂਟਰ ਗੇਅਰ ਹੈ ਜੀ। ਟਾਇਰ ਪਿਛਲੇ ਹੈਗੇ ਨੇ ਜੀ ਸੱਤਰ ਪੈਸੇ, ਮੂਹਰਲੇ ਘਸੇ ਹੋਏ ਨੇ ਜੀ। ਪਿਛਲੇ ਟਾਇਰ ਨੇ ਜੇਕੇ ਦੇ ਜੀ। ਅਠਾਨਵੇਂ ਮਾਡਲ ਟਰੈਕਟਰ ਹੈ ਜੀ, ਇੱਕ ਲੱਖ ਨੱਬੇ ਹਜ਼ਾਰ ਇਹਦਾ ਪ੍ਰਾਈਜ਼ ਹੈ ਜੀ, ਪੰਜਾਬ ਨੰਬਰ ਹੈ ਜੀ। ਨਾਲ ਖੜਾ ਜੀ ਮਹਿੰਦਰਾ ਦੋ ਸੌ ਪੈਂਹਠ ਡੀ I ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਜੀ। ਮੂਹਰਲੇ ਟਾਇਰ ਨੇ ਸੀਐਟ ਦੇ, ਮੂਹਰਲੇ ਟਾਇਰ ਹੈਗੇ ਨੇ ਜੀ ਪੰਜਾਹ ਪੈਸੇ, ਪਿਛਲੇ ਵੀ ਪੰਜਾਹ ਪੈਸੇ ਨੇ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ, ਤਰਾਨਵੇਂ ਮਾਡਲ ਆ, ਇੱਕ ਲੱਖ ਪੰਤਾਲੀ ਹਜ਼ਾਰ ਇਹਦਾ ਪ੍ਰਾਈਜ਼ ਆ। ਆਪਣਾ ਮੋਬਾਈਲ ਨੰਬਰ ਕੀ ਹੈ ਜੀ?
ਚੁਰਾਨਵੇਂ ਇੱਕ ਛਿਹੱਤਰ।
ਚੁਰਾਨਵੇਂ ਇੱਕ ਛਿਹੱਤਰ ਜੀ।
ਚੁਰਾਨਵੇਂ ਚੁਰਾਨਵੇਂ ਇੱਕ ਛਿਹੱਤਰ।
ਹਾਂਜੀ।
ਬਿਆਸੀ ਅੱਠ ਸਤੱਤਰ।
ਬਿਆਸੀ ਅੱਠ ਸਤੱਤਰ, ਚੁਰਾਨਵੇਂ ਇੱਕ ਚੁਹੱਤਰ ਬਿਆਸੀ ਅੱਠ ਸਤੱਤਰ ਜੀ।
ਪੰਜਾਬ ਨੰਬਰ ਹੈ, ਟਰੈਕਟਰ ਬਹੁਤ ਚੰਗਾ, ਇੰਜਨ ਗੇਅਰ ਦਾ ਟਰੈਕਟਰ ਨਵਾਂ ਹੈ।
ਅੱਛਾ ਜੀ।
ਹਾਂ, ਪੰਜਾਬ ਨੰਬਰ ਹੈ।
ਪੰਜਾਬ ਨੰਬਰ ਹੈ ਜੀ।
ਵੱਡੀ ਹੌਕਾ ਮਗਰੋਂ।
ਵੱਡੀ ਹੁੱਕ ਲੱਗੀ ਹੋਈ ਹੈ ਜੀ। ਬਾਈ ਕਹਿੰਦੇ ਜੇ ਕਿਸੇ ਛੋਟੇ ਜ਼ਿਮੀਂਦਾਰ ਨੂੰ ਚਾਹੀਦਾ, ਬਹੁਤ ਵਧੀਆ ਟਰੈਕਟਰ ਆ ਬਾਈ। ਨਾਲ ਇੱਕ ਮਹਿੰਦਰਾ ਦੋ ਸੌ ਪੈਂਹਠ ਡੀ I ਖੜਾ ਹੋ ਰਹੀ। ਟਾਇਰ ਇਹਦੇ ਪਿਛਲੇ ਹੈਗੇ ਨੇ ਜੀ ਸੱਤਰ ਪੈਸੇ, ਮੂਹਰਲੇ ਘਸੇ ਹੋਏ ਨੇ। ਪੰਜਾਬ ਨੰਬਰ ਟਰੈਕਟਰ ਹੈ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। ਇਹ ਵੀ ਸਤਾਨਵੇਂ ਮਾਡਲ ਹੈ ਜੀ, ਇੱਕ ਲੱਖ ਸੱਤਰ ਹਜ਼ਾਰ ਇਹਦਾ ਪ੍ਰਾਈਜ਼ ਹੈ ਜੀ। ਬਾਈ, ਪਿੰਡ ਕਿਹੜਾ?
ਪਿੰਡ ਬਾਂਦਰ ਜਟਾਣੇ ਬਈ, ਤਿੰਨੇ ਹੀ ਆਪਣੇ ਇਹ।
ਅੱਛਾ, ਦੋਨੇ ਆਪਣੇ ਨੇ ਜੀ।
ਹਾਂ ਹਾਂ, ਤਿੰਨੇ ਹੀ ਆ ਦੋਵੇਂ ਤੇ ਇੱਕ ਪਰਲਾ ਵੀ।
ਆ ਤਿੰਨੇ ਟਰੈਕਟਰ ਬਾਈਆਂ ਦਾ ਨੇ ਜੀ, ਦੋਨੇ ਮਹਿੰਦਰਾ ਜੀ। ਇੱਕ ਸੱਤ ਸੌ ਪੈਂਤੀ। ਆਪਣਾ ਮੋਬਾਈਲ ਨੰਬਰ ਇੱਕ ਵਾਰੀ ਬੋਲ ਦਿਓ।
ਬਾਹਠ ਤਿੰਨ ਪਚਾਨਵੇਂ ਉਨੱਤੀ ਚਾਰ ਅੱਸੀ।
ਬਾਹਠ ਤਿੰਨ ਪਚਾਨਵੇਂ।
ਉਨੱਤੀ ਚਾਰ ਅੱਸੀ, ਪਿੰਡ ਬਾਂਦਰ ਜਟਾਣਾ, ਜ਼ਿਲ੍ਹਾ ਫਰੀਦਕੋਟ।
ਜ਼ਿਲ੍ਹਾ ਫਰੀਦਕੋਟ ਜੀ। ਲੈ ਬਾਈਆਂ ਨਾਲ ਕੰਟੈਕਟ ਕਰਿਓ ਜੀ। ਫਾਰਮ ਟਰੈਕ ਸੱਠ ਦਾ ਦਿਖਾਉਣਾ ਜੀ, ਸੁਪਰ ਮੈਕਸ। ਟਾਇਰ ਜੇ ਕਿਹਦੇ ਨੇ ਜੀ? ਟਾਇਰ ਹੈਗੇ ਨੇ ਸੱਤਰ ਅੱਸੀ ਪੈਸੇ ਜੀ। ਪਾਵਰ ਸਟੀਅਰਿੰਗ ਆ ਜੀ, ਸੈਂਟਰ ਗੇਅਰ ਆ, ਕਲਾਸਿਕ ਆ ਜੀ। ਪੰਜਾਬ ਨੰਬਰ ਆ ਜੀ। ਸੋਲਾਂ ਮਾਡਲ ਟਰੈਕਟਰ ਆ ਜੀ, ਸੋਲਾਂ ਮਾਡਲ ਹੈ, ਚਾਰ ਲੱਖ ਪਝੱਤਰ ਹਜ਼ਾਰ ਇਹਦਾ ਪ੍ਰਾਈਜ਼ ਆ ਜੀ। ਨਾਲ ਖੜਾ ਜੀ ਮੈਸੀ ਪਚਾਨਵੇਂ ਸੌ ਜੀ, power steering, side gear, hood ਵਾਲੀ ਛਤਰੀ, ਹੁੱਡ ਲੱਗਿਆ ਹੋਇਆ ਜੀ, ਐਂਪ ਲੱਗਿਆ ਹੋਇਆ ਜੀ। ਟਾਇਰ ਹੈਗੇ ਨੇ ਜਿਹਦੇ ਨੂੰ ਕਿ ਅੱਸੀ ਪੈਸੇ ਜੀ। ਪਿਛਲੇ ਟਾਇਰ ਸੋਲਾਂ ਦੇ ਨੇ ਜੀ, ਮੂਹਰਲੇ ਸੱਤ ਪੰਜਾਹ ਸੋਲਾਂ ਦੇ ਨੇ ਜੀ। ਜੇਕੇ ਦੇ ਟਾਇਰ, ਗੁੱਡੀਅਰ ਦੇ ਟਾਇਰ ਨੇ ਜੀ। ਪਚਾਨਵੇਂ ਸੌ ਮੈਸੀ ਜੀ, ਪੰਜਾਬ ਨੰਬਰ ਹੈ ਜੀ, ਅਠਾਰਾਂ ਮਾਡਲ ਟਰੈਕਟਰ ਹੈ ਜੀ, ਚਾਰ ਲੱਖ ਪਚਾਨਵੇਂ ਹਜ਼ਾਰ ਇਹਦਾ ਪ੍ਰਾਈਜ਼ ਹੈ ਜੀ। ਨਾਲ ਖੜਾ ਅੱਠ ਸੌ ਪਚਵੰਜਾ ਐਫ ਜੀ, ਥ੍ਰੀ ਸਟਾਰ, ਘੱਟ ਮਿਹਨਤ ਜੀ, centre gear, non power. Tyre ਇਹਦੇ ਚਾਰੇ ਨਵੇਂ ਨੇ ਜੀ। ਇਹਦੇ ਪਿਛਲੇ ਟਾਇਰ ਨੇ ਤੇਰਾਂ ਛੇ ਅਠਾਈ ਦੇ ਜੀ, ਮੂਹਰਲੇ ਛੇ ਸੌ ਸੋਲਾਂ ਦੇ ਜੀ। ਪਿਛਲੇ ਟਾਇਰ ਨੇ ਜੇਕੇ ਦੇ ਜੀ, ਮੂਹਰਲੇ ਐਮ ਆਰ ਐਫ ਦੇ। ਦੋ ਹਜ਼ਾਰ ਪੰਜ ਮਾਡਲ ਟਰੈਕਟਰ ਆ ਬਾਈ, ਤਿੰਨ ਲੱਖ ਵੀਹ ਹਜ਼ਾਰ ਇਹਦਾ ਪ੍ਰਾਈਜ਼ ਹੈ ਜੀ। ਕਿਹੜਾ ਪਿੰਡ ਬਾਈ?
ਮਾਸੜਾਂ ਦਾ ਜੀ। ਠੀਕ ਹੈ। ਲਓ ਬਾਈ, ਤੁਹਾਨੂੰ ਕੇ ਐਸ ਮਸ਼ੀਨ ਦਿਖਾਉਣੇ ਆ ਜੀ, ਕੇ ਐਸ ਗਰੁੱਪ ਵਾਲੇ ਦੀ, ਮਲੇਰਕੋਟਲੇ ਵਾਲਿਆਂ ਦੀ। ਸੱਤ ਸੌ ਛਪੰਜਾ ਜੀ, ਛਪੰਜਾ ਇੰਚੀ ਮਸ਼ੀਨ ਆ ਜੀ, ਮਲੇਰਕੋਟਲੇ ਦੀ ਬਣੀ ਹੋਈ ਹੈ ਜੀ। ਬਲੇਡ ਦੇ ਇੱਕ ਪਾਸੇ ਪਏ ਨੇ ਜੀ। ਅਠਾਰਾਂ ਮਾਡਲ ਆ ਜੀ, ਦੋ ਲੱਖ ਚਾਲੀ ਹਜ਼ਾਰ ਇਹਦਾ ਪ੍ਰਾਈਜ਼ ਆ ਜੀ। ਬਾਈ, ਪਿੰਡ ਕਿਹੜਾ ਹੈਗਾ?
ਲੋਪੋ ਆ ਜੀ।
ਜ਼ਿਲ੍ਹਾ ਜੀ?
ਮੋਗਾ।
ਜ਼ਿਲ੍ਹਾ ਮੋਗਾ ਜੀ। ਮੋਬਾਈਲ ਨੰਬਰ ਵੀਰੇ?
ਅਠਾਨਵੇਂ ਅੱਠ ਇਕਿਆਸੀ ਨੜਿਨਵੇਂ ਦੋ ਸਤਾਨਵੇਂ।
ਅਠਾਨਵੇਂ ਅੱਠ ਇਕਿਆਸੀ ਜੀ।
ਨੜਿਨਵੇਂ ਦੋ ਸਤਾਨਵੇਂ।
ਨੜਿਨਵੇਂ ਦੋ ਸਤਾਨਵੇਂ ਜੀ। ਬਾਈਆਂ ਨਾਲ ਕੰਟੈਕਟ ਕਰ ਸਕਦੇ ਹੋ ਜੀ ਤੁਸੀਂ, ਜੇ ਕਿਸੇ ਬਾਈ ਨੂੰ ਕੇ ਐਸ ਏ ਮਸ਼ੀਨ ਦੀ ਲੋੜ ਹੈ ਜੀ, ਮਲੇਰਕੋਟਲੇ ਵਾਲਿਆਂ ਦੀ। ਤੁਹਾਨੂੰ ਮਸ਼ੀਨ ਦਿਖਾਉਣੀ ਹੈ ਜੀ ਤੂੜੀ ਵਾਲੀ, ਰਾਜਾ ਮਸ਼ੀਨ ਹੈ ਜੀ, ਸਤਵੰਜਾ ਇੰਚੀ ਹੈ ਜੀ। ਮਸ਼ੀਨ ਦੀ ਕੰਡੀਸ਼ਨ ਚੈੱਕ ਕਰ ਲਓ ਜੀ।
ਪੱਖੇ ਜਿਵੇਂ ਸਾਫ ਆ, ਰਿਪੇਅਰ ਹੋਈ ਆ।
ਰਿਪੇਅਰ ਹੋਈ ਹੋਈ ਹੈ, ਪੱਖ ਪੱਖੇ ਬਿਲਕੁਲ ਸਾਫ਼ ਨੇ, ਰਿਪੇਅਰ ਹੋਈ ਹੋਈ ਹੈ ਬਈ।
ਹਾਂਜੀ, ਪੰਜ ਸੱਤ। ਲੋਕਲ ਚੱਲੀ ਹੈ, ਟਾਇਰ ਟੂਰ ਚੈੱਕ ਕਰ ਲਓ।
ਲੋਕਲ ਚੱਲੀ ਹੈ ਜੀ। ਟਾਇਰਾਂ ਦੀ ਕੰਡੀਸ਼ਨ ਚੈੱਕ ਕਰ ਲਓ ਜੀ। ਰਾਜਾ ਮਸ਼ੀਨ ਜੀ, ਵੀਹ ਮਾਡਲ, ਇੱਕ ਲੱਖ ਪਚਾਨਵੇਂ ਹਜ਼ਾਰ ਬਾਈਆਂ ਨੇ ਪ੍ਰਾਈਜ਼ ਕਰਿਆ ਜੀ ਇਹਦਾ। ਬਾਕੀ ਮਾਣ ਤਾਨ ਬਾਈ ਕਹਿੰਦੇ ਮੌਕੇ ਤੇ ਕਰ ਦਾਂਗੇ।
ਅਠਾਨਵੇਂ ਇੱਕ ਚਾਲੀ।
ਮੋਬਾਈਲ ਨੰਬਰ ਅਠਾਨਵੇਂ ਇੱਕ ਚਾਲੀ।
ਸਤਾਹਠ ਚਾਰ ਚੌਵੀ।
ਸਤਾਹਠ ਚਾਰ ਚੌਵੀ। ਪਿੰਡ?
ਏਰੀਆ ਜੀਰਾ। ਪਿੰਡ ਮਨਸੂਰ ਦੇਵਾ।
ਏਰੀਆ ਜੀਰਾ ਜੀ। ਮਨਸੂਰ ਦੇਵਾ, ਜ਼ਿਲ੍ਹਾ ਕਿਹੜਾ ਪੈਂਦਾ ਜੀ?
ਫਿਰੋਜ਼ਪੁਰ।
ਜ਼ਿਲ੍ਹਾ ਫਿਰੋਜ਼ਪੁਰ ਜੀ। ਲਓ ਬਾਈ, ਤੁਹਾਨੂੰ ਇੱਕ ਟਰਾਲੀਆਂ ਦਿਖਾਉਣੇ ਜੀ। ਸਤਾਰਾਂ ਮਾਡਲ ਟਰਾਲੀ ਹੈ ਜੀ, ਗਿਆਰਾਂ ਛੇ।
ਬਾਰਾਂ ਛੇ।
ਬਾਰਾਂ ਛੇ, ਬਾਰਾਂ ਛੇ ਜੀ। ਬੈੱਡ ਲੱਗਿਆ ਹੋਇਆ ਜੀ। ਟਰਾਲੀਆਂ ਦੀ ਕੰਡੀਸ਼ਨ ਚੈੱਕ ਕਰ ਲਓ ਜੀ।
ਟਾਇਰ ਟੂਰ।
ਬਾਰਾਂ ਮਾਡਲ ਆ ਜੀ, ਪਚਾਨਵੇਂ ਹਜ਼ਾਰ ਬਾਈਆਂ ਨੇ ਪ੍ਰਾਈਜ਼ ਕਰਿਆ ਜੀ। ਟਾਇਰ ਦੇਖੋ ਜੀ, ਟਾਇਰਾਂ ਦੀ ਕੰਡੀਸ਼ਨ ਬਹੁਤ ਵਧੀਆ ਪਈ ਹੈ ਜੀ।
ਇਹ ਸਾ ਟਰੱਕ ਵਾਲਾ।
ਇਹ ਚੌਰਸ ਹਿੱਸੇ ਦੀ?
ਨਹੀਂ, ਦੂਜਾ ਇਹ ਟਰੱਕ ਵਾਲਾ।
ਇਹ ਗੋਲ ਹਿੱਸੇ ਆ ਤੇ ਆਹ ਚੌਰਸ ਹਿੱਸੇ ਦੀ ਆ।
ਹਾਂ, ਚੌਥੇ ਤੇ।
ਇਹ ਗਿਆਰਾਂ ਛੇ ਆ।
ਇਹ ਸੱਠ ਹਜ਼ਾਰ।
ਇਹ ਸੱਠ ਹਜ਼ਾਰ ਪ੍ਰਾਈਜ਼ ਕਰਿਆ ਬਾਈਆਂ ਨੇ। ਇਹਦੇ ਵੀ ਬੈੱਡ ਦੇਖੋ ਜੀ, ਜਿਹੜਾ ਨਾਲ ਲੱਗਿਆ ਇਹੀ ਚੀਜ਼ ਮਿਲੂ ਬਾਈ।
Tyre M R.
ਟੈਮ tyre M R F ਦੇ ਨੇ। ਤੇ ਪਿੰਡ ਬਾਈਆਂ ਨੇ ਤੇ ਮੋਬਾਈਲ ਨੰਬਰ ਤੁਹਾਨੂੰ ਦੱਸ ਹੀ ਦਿੱਤਾ ਵੀਡੀਓ 'ਚ। ਵੀਡੀਓ ਬਾਈ ਵੱਧ ਤੋਂ ਵੱਧ ਸ਼ੇਅਰ ਵੀ ਕਰ ਦਿਓ।
ਅਠਾਨਵੇਂ ਇੱਕ ਚਾਲੀ।
ਅਠਾਨਵੇਂ ਇੱਕ ਚਾਲੀ।
ਸਤਾਹਠ ਚਾਰ ਚੌਵੀ।
ਸਤਾਹਠ ਚਾਰ ਚੌਵੀ। ਬਾਈਆਂ ਨੇ ਇੱਕ ਵਾਰੀ ਨੰਬਰ ਹੋਰ ਬੋਲਤਾ ਬਾਈ।